ਨਕੋਦਰ ਚੌਂਕ ਦੇਖਿਆ?
ਨਕੋਦਰ ਚੌਂਕ ਦੇਖਿਆ, ਹਾਂ।
ਖੱਬੇ ਮੁੜੇਗਾ, ਰਵਿਦਾਸ ਚੌਂਕ ਆਂਦਾ ਆ।
ਹਾਂ, ਆਂਦਾ।
ਰਵਿਦਾਸ ਚੌਂਕ ਤੋਂ ਸਿੱਧਾ ਬੂਟਾ ਮੰਡੀ।
ਹਾਂਜੀ।
ਬੂਟਾ ਮੰਡੀ ਦੇ ਨਾਲ ਹੀ ਰਤਨ ਢਾਬਾ ਵੈਸ਼ਨੋ, ਕਬੀਰ ਕਹਿ ਕੇ ਬੋਲਦਾ, ਛੇਤੀ ਆ ਜਾ।
ਅੱਛਾ, ਉੱਥੇ ਆ ਜਾਂਦੇ, ਉੱਥੇ ਆ ਕੇ ਤੈਨੂੰ ਫੋਨ ਕਰ ਦਿੰਦਾ ਮੈਂ।
ਹਾਂ, ਕਿੰਨੇ ਚਿਰ ਜਾਣਾ?
ਗੱਡੀ ਆ ਕਾਲੇ ਰੰਗ ਦੀ।
ਚੱਲ ਪਹੁੰਚ ਕੇ ਫੋਨ ਕਰ, ਓਕੇ।
ਇਹ ਕਰਕੇ ਖੋਲ ਲੈਣੀ ਤੇ ਬਹਿ ਜੀ ਚੁੱਪ ਕਰਕੇ।
ਗੱਡੀ ਵਿੱਚ ਨਹੀਂ ਬਹਿਣਾ ਬੁਣਾ ਤੂੰ।
ਮੈਂ ਤੇ ਇੰਨਾ ਹੀ ਮਿਲਣਾ।
ਮੈਂ ਘੱਟ ਪੈਸੇ ਲੈਂਦੀ ਨੀ, ਪਤਾ ਨਾ।
ਤੇਰਾ ਕੋਈ ਨੀ ਰੇਟ, ਤੈਨੂੰ ਵੱਧ ਦੇ ਦੂੰਗਾ ਹਜ਼ਾਰ ਰੁਪਇਆ, ਮੈਂ ਤੇਰੀ ਲੈਣੀ।
ਹਜ਼ਾਰ ਰੁਪਇਆ ਮੈਂ ਅੰਦਰ ਲੈ ਲੈਣਾ, ਉਹਨਾਂ ਨੂੰ ਮਕਾਨ ਮਾਲਕਾਂ ਨੂੰ ਦੱਸਣ ਦੀ ਲੋੜ ਨਹੀਂ।
ਚੱਲ ਠੀਕ ਹੈ।
ਤੈਨੂੰ ਪਤਾ ਹੀ ਸੂਟੇ ਮੈਨੂੰ ਆਉਂਦੇ। ਨਾਂ ਕੀ ਤੇਰਾ?
ਮੇਰਾ ਨਾਂ ਕਬੀਰ।
ਅੱਛਾ।
ਤੇ ਮੇਰਾ ਨੀ ਚਾਲ ਦੇ ਨਾਲ ਚਾਲ ਨੀ ਚਾਲ।
ਆਹੋ ਆਹੋ।
ਉਹਦੇ ਮੈਂ ਆਏ ਚਾਲ ਦੇ ਨਾਲ ਆਈ।
ਅੱਛਾ, ਉਹ ਕਬੀਰ।
ਹਾਂ ਹਾਂ, ਕਰ ਲਿਆ।
ਜਾਣਾ। ਹੂੰ।
ਹਾਂ, ਚਲ ਆਈਏ ਫਿਰ।
ਨਕੋ ਘਰ ਦਾ ਪਤਾ?
ਘਰ ਦਾ ਉੱਥੇ ਹੀ ਆ ਹੋਟਲ ਸਾਹਮਣੇ, ਜਿੱਥੇ ਪਹਿਲਾਂ
ਗਲੀ ਤੇ ਪੰਜ ਮੰਜ਼ਿਲ ਕੁਆਟਰ ਜਿਹੜੇ।
ਜਿੱਥੇ ਪਹਿਲਾਂ ਨਹੀਂ ਸੀ।
ਕਿੱਥੇ ਭਲਾ?
ਪਹਿਲਾਂ ਜਿੱਥੇ ਕੋਠੀ ਬੰਦ ਸੀ ਤੇਰੀ।
ਉੱਥੇ ਨਹੀਂ।
ਹਾਂ, ਹੁਣ ਕਿੱਥੇ ਆ?
ਰਤਨ ਢਾਬਾ ਦੇਖਿਆ ਵੈਸ਼ਨੂੰ?
ਰਤਨ ਮੈਂ ਢਾਬਾ ਦੇਖਿਆ ਬੈਚ ਨੂੰ? ਨਹੀਂ ਜੀ। ਹੈਲੋ।
ਹਾਂ।
ਹਾਂਜੀ, ਕਿੱਥੇ ਆ ਮੈਡਮ ਜੀ?
ਕੌਣ?
ਮੈਂ ਬੋਲਦਾ ਡੀਜੇ ਵਾਲਾ ਜੀ।
ਕਿੱਥੋਂ ਬੋਲਦੇ ਤੁਸੀਂ?
ਮੈਂ ਜਲੰਧਰ ਹੀ ਆ, ਇੱਥੇ ਜਵਾਹਰ ਨਗਰ।
ਕਿੰਨੇ ਜਾਣੇ ਆ?
ਤਿੰਨ ਜਣੇ ਆ ਜੀ।
ਜਗ੍ਹਾ ਹੈਗੀ?
ਜਗ੍ਹਾ ਹੈਗੀ ਠੀਕ ਹੈ, ਹਾਂ, ਮਿਲ ਜੂਗੀ ਜਗ੍ਹਾ।
ਜੇ ਤਾਂ ਨਹੀਂ ਹੈਗੀ ਤਾਂ ਵੀ ਦੱਸੋ।
ਹੈ ਨਹੀਂ ਸਾਡੇ ਕੋਲ।
ਤੇ ਫਿਰ ਏਦਾਂ ਕਹਿਣ।
ਚੱਲ ਇਹ ਕਿੱਥੇ ਹੈਗੀ ਹੁਣ?
ਜੇ ਤਾਂ ਦਸ ਦਸ ਮਿੰਟ ਲਾਣੇ ਤੇ ਤਿੰਨਾਂ ਨੂੰ ਜਗ੍ਹਾ ਮਿਲ ਸਕਦੀ ਆ।
ਠੀਕ ਆ ਜੀ।
ਤੇ ਚਾਰ ਹਜ਼ਾਰ ਲੱਗਣਾ ਤਿੰਨਾਂ ਦਾ।
ਉਹ ਤਾਂ ਕੋਈ ਚੱਕਰ ਨਹੀਂ, ਆਈਏ ਕਿੱਥੇ?
ਪੰਦਰਾਂ ਪੰਦਰਾਂ ਮਿੰਟ ਉਹਨਾਂ ਲਾਉਣ ਦੇਣੇ ਆ।
ਚਲੋ ਕੋਈ ਗੱਲ ਨਹੀਂ।
ਅਹ ਤਿੰਨਾਂ ਨੂੰ ਕੁੜੀਆਂ ਵੱਖਰੀਆਂ ਵੱਖਰੀਆਂ ਮਿਲ ਜਾਣਗੀਆਂ।
ਚੁੱਪੇ ਚਾਪੇ ਮਾਰਨਗੀਆਂ।
ਚੂਕੇ ਤੇ ਤੈਨੂੰ ਪਤਾ ਹੀ ਆ, ਮੈਨੂੰ ਆਉਂਦੇ, ਕਿਸੇ ਨੂੰ ਆਉਂਦੇ ਨੀ ਪਤਾ ਨਾ।
ਤੁਸੀਂ?
ਮੈਂ ਤਾਂ ਮਿਲ ਜਾਣੀ।
ਮੈਂ ਤੇ।